ਟੀਨੇਜਰ ਜਿਹੜੇ ਕਿ ਛੋਟੀ ਉਮਰ ਦੇ ਬੱਚੇ ਨੇ, ਲਗਾਤਾਰ ਉਹਨਾਂ ਵੱਲੋਂ ਵਾਹਨ ਚਲਾਉਣ ਅਤੇ ਐਕਸੀਡੈਂਟ ਦੇ ਜਿਹੜੇ ਕਿ ਉਹ ਵੱਡੇ ਜਿਹੜੇ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕਿ ਮਾਮਲੇ ਸਾਹਮਣੇ ਆ ਰਹੇ ਸੀ। ਤਾਂ ਜੇ ਗੱਲ ਕਰੀਏ ਤਾਂ ਇਕੱਤੀ ਅਗਸਤ ਤੋਂ ਬਾਅਦ ਜਿਹੜਾ ਕਿ ਇੱਕ ਵੱਡੀ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਣੀ ਸੀ, ਜਿਸ ਦੇ ਤਹਿਤ ਏਡੀਜੀਪੀ ਟ੍ਰੈਫਿਕ ਏਐਸ ਰਾਏ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਸੀ ਕਿ ਪੰਜਾਬ ਦੀ ਟ੍ਰੈਫਿਕ ਪੁਲਿਸ ਨੂੰ ਜਿਹੜੇ ਟੀਨੇਜਰ ਬੱਚੇ ਨੇ Two Wheeler ਜਾਂ ਫੋਰ ਵੀਲਰ ਚਲਾਉਂਦੇ ਫੜੇ ਜਾਂਦੇ ਨੇ, ਉਹਨਾਂ ਦੇ ਮਾਪਿਓ ਤੇ ਵੱਡਾ ਜੁਰਮਾਨਾ ਕੀਤਾ ਜਾਵੇ ਤੇ ਨਾਲ ਨਾਲ ਜਿਹੜੇ ਕਿ ਤਿੰਨ ਸਾਲ ਤੱਕ ਦੀ ਜਿਹੜੀ ਕਿ ਸਜ਼ਾ ਦਾ ਵੀ ਜਿਹੜਾ ਕਿ ਪ੍ਰਾਵਧਾਨ ਰੱਖਿਆ ਗਿਆ ਹੈ ਇਸ ਕਾਨੂੰਨ ਦੇ ਤਹਿਤ। ਔਰ ਇਸ ਕਾਨੂੰਨ ਨੂੰ ਹੁਣ ਲਾਗੂ ਜਿਹੜਾ ਕਿ ਉਹ ਸਖਤੀ ਨਾਲ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਸੜਕੀ ਹਾਦਸੇ ਜਿਹੜੇ ਨੇ ਉਹ ਵੱਧ ਰਹੇ ਨੇ। ਤਾਂ ਅੱਜ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਦੀ ਅਗਵਾਈ ਵਿੱਚ ਜਿਹੜੇ ਕਿ ਸਕੂਲਾਂ ਦੇ ਬਾਹਰ ਨਾਕੇਬੰਦੀ ਕੀਤੀ ਗਈ ਹੈ ਔਰ ਛੋਟੇ ਜਿਹੜੇ ਬੱਚੇ ਨੇ, ਜਿਹੜੇ ਟੀਨੇਜਰ ਬੱਚੇ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਪਾਸ ਜਿਹੜਾ ਕਿ ਗੱਡੀ ਦੇ ਕਾਗਜ਼ ਤਾਂ ਹੋਰ ਵੀ ਜ਼ਰੂਰੀ ਜਿਹੜੇ ਕਾਗਜ਼ ਨੇ ਉਹਨਾਂ ਦੀ ਡਿਮਾਂਡ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਔਰ ਨਾਲ ਏਜ ਫੈਕਟਰ ਜਾਣਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹ ਬੱਚੇ ਨੇ ਜਿਹੜੇ ਕਿ ਇਹ ਅੰਡਰ ਏਜ ਨਹੀਂ, ਕਿਉਂਕਿ ਵੀਹ ਦਿਨ ਦੀ ਜਿਹੜੀ ਕਿ ਉਹਨਾਂ ਨੇ ਰਿਲੈਕਸੇਸ਼ਨ ਦਿੱਤੀ ਗਈ ਸੀ ਇਸ ਕਾਨੂੰਨ ਨੂੰ ਲਾਗੂ ਕਰਵਾਉਣ ਵਿੱਚ। ਤਾਂ ਅੱਜ ਤੇਈ ਤਰੀਕ ਹੋ ਗਈ ਹੈ, ਤਾਂ ਪੁਲਿਸ ਜਿਹੜੀ ਕਿ ਉਹ ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੀ ਹੈ। ਬੱਚਿਆਂ ਦੇ ਲਾਇਸੈਂਸ ਚੈੱਕ ਕੀਤੇ ਜਾ ਰਹੇ ਨੇ ਔਰ ਨਾਲ ਨਾਲ ਜਿਹੜੀ ਕਿ ਬੱਚਿਆਂ ਦੀ ਜਿਹੜੀ ਉਮਰ ਹੈ, ਕਿਉਂਕਿ ਅਠਾਰਾਂ ਸਾਲ ਤੋਂ ਜੇ ਜ਼ਿਆਦਾ ਉਮਰ ਹੈ ਤਾਂ ਹੀ ਬੱਚੇ ਐਲੀਜੀਬਲ ਨੇ Two Wheeler ਜਾਂ ਫੋਰ ਵੀਲਰ ਚਲਾਉਣ ਦੇ। ਤਾਂ ਜਿਹੜੇ ਕਿ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਏਡੀਜੀਪੀ ਟ੍ਰੈਫਿਕ ਏਐਸ ਰਾਏ ਵੱਲੋਂ ਵੀ punjab ਅੰਦਰ ਜਿਹੜਾ ਕਿ ਇਕੱਤੀ ਅਗਸਤ ਤੋਂ ਬਾਅਦ ਜਿਹੜਾ ਵੀ ਬੱਚਾ ਟੀਨੇਜਰ ਅੰਡਰ ਏਜ ਜਿਹੜਾ ਹੈ ਉਹ Two Wheeler ਜਾਂ ਫੋਰ ਵੀਲਰ ਚਲਾਉਂਦਾ ਫੜਿਆ ਗਿਆ ਤਾਂ ਉਹਨਾਂ ਦੇ ਮਾਪਿਓ ਤੇ ਕਾਰਵਾਈ ਹੋਵੇਗੀ, ਜੁਰਮਾਨੇ ਦੇ ਨਾਲ ਸਜ਼ਾ ਵੀ ਹੋ ਸਕਦੀ ਆ। ਤਾਂ ਇਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਿਹੜਾ ਕਿ ਟ੍ਰੈਫਿਕ ਪੁਲਿਸ ਵੱਲੋਂ ਬਹੁਤ ਸਾਰੇ ਜਾਗਰੂਕਤਾ ਸੈਮੀਨਾਰ ਵੀ ਆਯੋਜਿਤ ਕੀਤੇ ਗਏ ਸੀ ਔਰ ਬੱਚਿਆਂ ਨੂੰ ਔਰ ਬੱਚਿਆਂ ਦੇ ਮਾਪਿਓ ਨੂੰ ਵੀ ਜਾਗਰੂਕ ਕੀਤਾ ਗਿਆ ਸੀ ਬਈ ਇਕੱਤੀ ਅਗਸਤ ਤੋਂ ਬਾਅਦ ਜਿਹੜਾ ਕਿ Two Wheeler ਨਾ ਦਿੱਤੇ ਜਾਣ ਅੰਡਰਏਜ ਬੱਚਿਆਂ ਨੂੰ, ਫੋਰ ਵੀਲਰ ਵੀ ਨਾ ਦਿੱਤੇ ਜਾਣ, ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦੁਵਿਧਾ ਨਾ ਹੋਵੇ। ਤਾਂ ਇਹਨਾਂ ਜਿਹੜੇ ਕਿ ਨਿਰਦੇਸ਼ਾਂ ਵਿੱਚ ਵੀਹ ਦਿਨ ਦੀ ਰਿਲੈਕਸੇਸ਼ਨ ਵੀ ਦਿੱਤੀ ਗਈ ਸੀ। ਤੇ ਉਸ ਤੋਂ ਬਾਅਦ ਹੁਣ ਜਿਹੜੀ ਕਿ ਟ੍ਰੈਫਿਕ ਪੁਲਿਸ ਹੈ ਉਹ ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੀ ਹੈ, ਕਿਉਂਕਿ ਸੜਕੀ ਹਾਦਸੇ ਦਾ ਗ੍ਰਾਫ ਲਗਾਤਾਰ ਵੱਧ ਰਿਹਾ ਹੈ ਔਰ ਵੇਖਿਆ ਜਾਂਦਾ ਹੈ ਜਿਹੜੇ ਕਿ ਅੰਡਰਏਜ ਬੱਚੇ ਨੇ ਉਹ ਜਿਹੜਾ ਨਾ ਸੜਕਾਂ ਨਿਯਮਾਂ ਦੀ ਪਾਲਣਾ ਵੀ ਜਿਹੜੀ ਕਿ ਉਹ ਜ਼ਿਆਦਾ ਸੰਜੀਦਗੀ ਦੇ ਨਾਲ ਨਹੀਂ ਕਰਦੇ। ਤੇ ਇਸ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਕਿ ਹੁਣ ਟ੍ਰੈਫਿਕ ਪੁਲਿਸ ਹੈ ਉਹ ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੀ ਹੈ। ਜਿਹੜੇ ਟ੍ਰਿਪਲ ਰਾਈਡਿੰਗ ਕਰ ਰਹੇ ਨੇ ਬੱਚੇ, ਉਹਨਾਂ ਨੂੰ ਵੀ ਖਾਸ ਤੌਰ ਤੇ ਜਿਹੜਾ ਕਿ ਟ੍ਰੈਫਿਕ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਕਿਉਂਕਿ ਟ੍ਰੈਫਿਕ ਨਿਯਮਾਂ ਦੀ ਵਾਇਲੇਸ਼ਨ ਜਿਹੜੀ ਕਿ ਉਹ ਲਗਾਤਾਰ ਬੱਚਿਆਂ ਵੱਲੋਂ ਜ਼ਿਆਦਾ ਕੀਤੀ ਜਾਂਦੀ ਹੈ ਤੇ ਬੱਚਿਆਂ ਨੂੰ ਵੀ ਇੱਥੇ ਜਿਹੜਾ ਕਿ ਹੁਣ ਤੁਸੀਂ ਦੇਖ ਸਕਦੇ ਹੋ ਰੋਕਿਆ ਜਾ ਰਿਹਾ। ਤੇ ਗੱਲਬਾਤ ਵੀ ਕਰਾਂਗੇ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨਾਲ, ਔਰ ਕਿਉਂਕਿ ਇੱਥੇ ਵੱਡਾ ਨਾਕਾ ਲਗਾਇਆ ਗਿਆ ਜਿੱਥੇ ਕਿ ਸਕੂਲੀ ਬੱਚਿਆਂ ਨੂੰ, ਖਾਸ ਕਰਕੇ ਜਿਹੜੇ ਅੰਡਰ ਏਜ ਨੇ ਸਕੂਲੀ ਬੱਚੇ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਕਿਉਂਕਿ ਲਗਾਤਾਰ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪੁਲਿਸ ਵੱਲੋਂ ਜਾਗਰੂਕਤਾ ਸੈਮੀਨਾਰ ਆਯੋਜਿਤ ਕੀਤੇ ਗਏ ਸੀ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਜਾਗਰੂਕ ਕਰਨ ਵਾਸਤੇ ਵੀ ਜਿਹੜੇ ਅੰਡਰ ਏਜ ਬੱਚੇ ਨੇ, ਅਠਾਰਾਂ ਸਾਲ ਤੋਂ ਛੋਟੇ ਬੱਚੇ ਨੇ, ਉਹ Two Wheeler ਤੇ ਫੋਰ ਵੀਲਰ ਚਲਾਉਣ ਤੋਂ ਗੁਰੇਜ਼ ਕਰਨ। ਪਰ ਹਾਲੇ ਤੱਕ ਬਹੁਤ ਸਾਰੇ ਐਸੇ ਬੱਚੇ ਨੇ, ਐਸੇ ਮਾਪਿਓ ਵੀ ਨੇ ਜਿਨ੍ਹਾਂ ਨੂੰ ਸ਼ਾਇਦ ਹਲੇ ਇਹਨਾਂ ਨਿਯਮਾਂ ਬਾਰੇ ਜਾਗਰੂਕਤਾ ਨਹੀਂ ਹੈ ਜਾਂ ਉਹ ਨਿਯਮਾਂ ਦੀ ਪਾਲਣਾ ਨਹੀਂ ਕਰਨਾ ਚਾਹੁੰਦੇ। ਤਾਂ ਹੁਣ ਪੁਲਿਸ ਵੱਲੋਂ ਅੱਜ ਜਿਹੜਾ ਕਿ ਉਹ ਸਖਤੀ ਵਿਖਾਈ ਜਾ ਰਹੀ ਹੈ। ਐਮਐਲਏ ਨੇ ਇੰਦਰਬੀਰ ਸਿੰਘ ਨਿੱਜਰ, ਉਹ ਵੀ ਇੱਥੇ ਪਹੁੰਚੇ ਨੇ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਇਸ ਨਾਕੇਬੰਦੀ ਦੇ ਲੈ ਕੇ, ਕਿਉਂਕਿ ਸਕੂਲੀ ਬੱਚਿਆਂ ਨੂੰ ਜਿਹੜਾ ਕਿ ਇੱਥੇ ਰੋਕਿਆ ਜਾ ਰਿਹਾ ਹੈ, ਜਿਸ ਕਰਕੇ ਕਿ ਏਡੀਸੀਪੀ ਇੱਥੇ ਪਹੁੰਚੇ ਨੇ।
ਕੋਈ ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਸਾਨੂੰ ਸਰਕਾਰ ਨੂੰ ਇਸ ਗੱਲ ਦਾ ਕੋਈ ਫਾਇਦਾ ਨਹੀਂ ਗਾ, ਇਸ ਨੂੰ ਸਕੂਲ ਦੀ ਐਡਮਿਨਿਸਟ੍ਰੇਸ਼ਨ ਨੂੰ ਇਸ ਗੱਲ ਦਾ ਕੋਈ ਫਾਇਦਾ ਨਹੀਂ ਗਾ, ਇਹ ਬੱਚਿਆਂ ਦੇ ਫਾਇਦੇ ਵਾਸਤੇ ਗੱਲ ਹੋ ਰਹੀ ਹੈ। ਸੋ ਇਸ ਗੱਲ ਨੂੰ ਪੋਜ਼ਿਟਿਵ ਲਓ, ਇਸ ਗੱਲ ਨੂੰ ਇਹ ਨਾ ਕਹੋ ਕਿ ਅਸੀਂ ਕੋਈ ਨਾ ਕੋਈ ਗੱਲ ਠੂਸ ਰਹੇ ਹਾਂ।
ਬੱਚੇ ਛੋਟੇ ਹੁੰਦੇ ਆ, ਬੱਚਿਆਂ ਦੀ ਸਮਝ ਘੱਟ ਹੁੰਦੀ ਹੈ, ਤਾਂ ਹੀ ਤੇ ਕਹਿੰਦਾ ਅਠਾਰਾਂ ਸਾਲ ਨੂੰ ਜਾ ਕੇ ਲਾਇਸੈਂਸ ਮਿਲੇਗਾ। ਚੌਦਾਂ ਸਾਲ ਦਾ ਬੱਚਾ ਜਿੰਨਾ ਮਰਜ਼ੀ ਚੰਗਾ ਸਕੂਟਰ, ਮੋਟਰਸਾਈਕਲ, ਕਾਰ ਚਲਾਉਂਦਾ ਹੋਵੇ, ਲੇਕਿਨ ਸਮਝ ਪੂਰੀ ਡਿਵੈਲਪ ਨਹੀਂ ਹੋਈ ਹੁੰਦੀ, ਰਿਐਕਟ ਸਿਚੁਏਸ਼ਨ ਨੂੰ ਰਿਐਕਟ ਕਰਨਾ ਔਖਾ ਹੁੰਦਾ ਹੈ। ਇਸ ਕਰਕੇ ਹੱਥ ਜੋੜ ਕੇ ਮੇਰੀ ਮਾਂ ਪਿਓ ਅੱਗੇ ਬੇਨਤੀ ਹੈ ਕਿ ਆਪਾਂ ਬਿਨਾਂ ਗੱਲ ਦੇ ਕਾਨੂੰਨ ਨਾ ਤੋੜੀਏ। ਬਹੁਤ ਅੱਛਾ ਕਾਨੂੰਨ ਹੈ, ਕੰਟਰੋਲ 'ਚ ਰਹੇਗਾ। ਮਾਂ ਪਿਓ ਦੇ ਅਸੀਂ ਕੰਮ ਸੌਖਾ ਵੀ ਕਰਤਾ ਹੈ। ਅੱਗੇ ਬੱਚੇ ਮਾਂ ਪਿਓ ਦੇ, ਜਿਹਨੂੰ ਕਹਿੰਦੇ ਨਾ ਗਲ 'ਚ ਅੰਗੂਠਾ ਦੇ ਕੇ ਗੱਡੀ ਲੈਂਦੇ ਸੀ ਕਿ ਨਹੀਂ ਸਾਨੂੰ ਸਕੂਟਰ ਲੈ ਕੇ ਦਿਓ, ਮੋਟਰਸਾਈਕਲ ਲੈ ਕੇ ਦਿਓ, ਉਹਨਾਂ ਦਾ ਕੰਮ ਸੌਖਾ ਹੋ ਗਿਆ। ਉਹ ਕਹਿ ਸਕਦੇ ਕਿ ਕਾਨੂੰਨ ਹੈ, ਅਸੀਂ ਨਹੀਂ ਲੈ ਕੇ ਦੇ ਸਕਦੇ। ਸੋ ਇਸ ਕਰਕੇ ਬਹੁਤ ਚੰਗਾ ਉਪਰਾਲਾ ਹੈ ਇਹ ਗਵਰਨਮੈਂਟ ਦਾ। ਔਰ ਇਹਨੂੰ
ਨਿੱਜਰ ਸਾਹਿਬ, ਵੇਖਿਆ ਗਿਆ ਬੱਚੇ ਬਾਹਰ ਪਾਰਕਿੰਗਾਂ 'ਚ ਲਾ ਰਹੇ ਮੋਟਰਸਾਈਕਲ ਸਵੇਰੇ ਬਾਹਰ ਬੜੀਆਂ ਸੜਕਾਂ ਲੱਗਦਾ ਕਿ ਉਹਨਾਂ ਦੇ ਪਾਰਕਿੰਗਾਂ ਤੋਂ ਫਿਰ ਵੀ।
ਇਹ ਗਲਤ ਇਹ ਇਹ ਗਲਤ ਗੱਲ ਹੈ, ਕਿਉਂਕਿ ਇੱਕ ਤੇ ਗੈਰ ਕਾਨੂੰਨੀ ਗੱਲ ਹੈ, ਦੂਜੀ ਗੱਲ ਹੈ ਮੁੜ ਕੇ ਬਾਹਰੋਂ ਚੋਰੀ ਹੋਏ ਤੇ ਮੁੜ ਕੇ ਫਿਰ ਉਸ ਪੁਲਿਸ ਦਾ ਕੰਮ ਵੱਧਦਾ ਹੈ। ਸੋ ਇਸ ਕਰਕੇ ਗਲਤ ਹੈ, ਟੋਟਲੀ ਗਲਤ ਹੈ। ਇਹਨਾਂ ਨੂੰ ਆਲਟਰਨੇਟਿਵ ਅਰੇਂਜਮੈਂਟ ਕਰਨੇ ਚਾਹੀਦੇ ਆ। ਪੇਰੈਂਟਸ ਨੂੰ ਚਾਹੀਦਾ ਹੈ ਕਿ ਆਪ ਛੱਡ ਕੇ ਜਾਣ ਜਾਂ ਬੱਚਿਆਂ ਨੂੰ ਗੇਅਰਲੈਸ, ਸੋਲਾਂ ਸਾਲ ਤੋਂ ਉੱਪਰ ਲਰਨਿੰਗ ਲਾਇਸੈਂਸ ਵਾਲਿਆਂ ਨੂੰ ਗੇਅਰਲੈਸ ਸਕੂਟਰ ਲੈ ਕੇ ਦੇਣ। Thank you ਜੀ।
ਲਾ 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 ਸਾਹਿਬ, ਡਾਕਟਰ ਸਾਹਿਬ, ਕੀ ਕਹਿਣਾ ਜੀ ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਬਾਰੇ ਕੀ ਕਹਿਣਾ
ਬਹੁਤ ਚੰਗੀ ਕਾਰਵਾਈ ਹੈ, ਓਵਰ ਡਿਊ ਹੈ, ਲੇਟ ਹੋ ਗਈ ਹੈ, ਪਹਿਲਾਂ ਹੋਣੀ ਚਾਹੀਦੀ ਸੀਗੀ, ਪਰ ਇਹਨਾਂ ਸੈਂਸਿਟਾਈਜ਼ ਕੀਤਾ ਮਾਂ ਪਿਓ ਨੂੰ, ਪਹਿਲਾਂ ਦੱਸਿਆ ਕਿ ਕੰਮ ਨਾ ਕਰੋ, ਔਰ ਹੁਣ ਅਸੀਂ ਸਟ੍ਰਿਕਟ ਹੋ ਰਹੇ ਹਾਂ ਔਰ ਹੋਣਾ ਬਣਦਾ ਵੀ ਹੈ ਸਰਕਾਰ ਦਾ।
ਜੀ?
ਕਾਨੂੰਨ ਲਾਗੂ ਕਰਾਂਗੇ ਅਸੀਂ। ਜਿਹੜੇ ਬੱਚੇ ਛੋਟੇ ਨੇ, ਅਸੀਂ ਉਹਨਾਂ ਨੂੰ ਵੱਡੇ ਵੱਡੀ ਗੱਡੀਆਂ ਨਹੀਂ ਚਲਾਉਣ ਦੇਣੀਆਂ।
ਸਰ, ਦੇਖਿਆ ਜਾ ਰਿਹਾ ਬੱਚੇ ਤੇ ਪਾਰਕਿੰਗ ਦੂਜੀ ਲਾ ਦੇ ਗੱਡੀ।
ਗਲਤ ਗੱਲ ਹੈ, ਇੱਕ ਤੇ ਗੈਰ ਕਾਨੂੰਨੀ ਹੈ, ਦੂਜਾ ਚੋਰੀ ਕਰਾਉਣਗੇ ਮੋਟਰਸਾਈਕਲ, ਸਕੂਟਰ ਆਪਣਾ, ਮਾਂ ਪਿਓ ਦਾ ਨੁਕਸਾਨ ਹੋਏਗਾ।
ਐਮਐਲਏ ਡਾਕਟਰ ਇੰਦਰਵੀਰ ਸਿੰਘ ਨਿੱਜਰ ਵੀ ਪਹੁੰਚੇ ਨੇ ਔਰ ਉਹਨਾਂ ਨੇ ਵੀ ਆਖਿਆ ਵੀ ਠੀਕ ਹੈ, ਬਿਲਕੁਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਮਾਮਲੇ ਤੇ ਸਖਤੀ ਕਰਨੀ ਜਿਹੜੀ ਕਿ ਬਣਦੀ ਵੀ ਹੈ, ਕਿਉਂਕਿ ਬੱਚਿਆਂ ਦੀ ਨਾਲ ਜਾਨ ਦਾ ਵੀ ਸਵਾਲ ਹੈ, ਕਿਉਂਕਿ ਬੱਚੇ ਨੇ ਜਿਹੜੇ ਕਿ ਅਲੜਪੁਣੇ ਵਿੱਚ ਡਰਾਈਵਿੰਗ ਤੇਜ਼ ਕਰਦੇ ਨੇ, ਰੈਸ਼ ਡਰਾਈਵਿੰਗ ਕਰਦੇ ਨੇ, ਜਿਸ ਕਰਕੇ ਬੱਚਿਆਂ ਦੀ ਜਿਹੜੀ ਕਿ ਜ਼ਿੰਦਗੀ ਵੀ ਦਾਅ ਤੇ ਲੱਗੀ ਹੁੰਦੀ ਹੈ। ਤਾਂ ਜਿਹੜੀ ਕਿ ਇੱਥੇ ਕਾਰਵਾਈ ਵੇਖੀ ਜਾ ਰਹੀ ਹੈ, ਪਰ ਦੇਖਿਆ ਜਾ ਰਿਹਾ ਬਹੁਤ ਸਾਰੇ ਬੱਚੇ ਜਿਹੜੇ ਕਿ ਸਕੂਲ ਤਾਂ ਆਉਂਦੇ ਨੇ ਪਰ ਉਹ ਪਾਰਕਿੰਗ ਵਿੱਚ ਆਪਣੇ ਮੋਟਰਸਾਈਕਲ ਇੱਥੇ ਲਗਾ ਦਿੰਦੇ ਨੇ, ਜਿਸ ਦਾ ਕਿ ਸਕੂਲ ਪ੍ਰਬੰਧਕਾਂ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਜਿਹੜਾ ਕਿ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਪੁਲਿਸ ਦੀ ਨਾਕੇਬੰਦੀ ਕੀਤੀ ਗਈ ਹੈ। ਜਿਹੜਾ ਬੱਚਾ ਇੱਥੇ ਮੋਟਰਸਾਈਕਲ ਲਊਗਾ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਊਗੀ, ਕਿਉਂਕਿ ਬੱਚੇ ਵੀ ਜਿਹੜੇ ਕਿ ਉਹ ਸ਼ਰਾਰਤੀ ਨੇ, ਘਰੋਂ ਆਉਂਦੇ ਨੇ ਪਰ ਸਕੂਲ ਵਿੱਚ ਨਹੀਂ ਆਉਂਦੇ, ਸਕੂਲ ਦੇ ਨੇੜੇ ਜਿਹੜੇ ਕਿ ਪਾਰਕਿੰਗ ਬਣੀ ਹੈ ਉੱਥੇ ਹੀ ਆਪਣੇ ਮੋਟਰਸਾਈਕਲ ਇੱਥੇ ਖੜੇ ਕਰ ਦਿੰਦੇ ਨੇ। ਤਾਂ ਇੱਥੇ ਵੀ ਜਿਹੜੇ ਕਿ ਪੁਲਿਸ ਜਿਹੜੀ ਮੁਸਤੈਦ ਵਿਖਾਈ ਦੇ ਰਹੀ ਹੈ, ਕਿਉਂਕਿ ਬਹੁਤ ਸਾਰੇ ਬੱਚੇ ਨੇ ਇੱਥੇ ਹੁਣ ਉਡੀਕ ਕਰ ਰਹੇ ਨੇ, ਜਦੋਂ ਪੁਲਿਸ ਜਾਏਗੀ ਤਾਂ ਉਹ ਆਪਣੇ ਮੋਟਰਸਾਈਕਲ ਜਿਹੜੇ ਕਿ ਇੱਥੋਂ ਲੈਣਗੇ। ਪਰ ਕਿਤੇ ਨਾ ਕਿਤੇ ਮਾਪਿਆਂ ਨੂੰ ਉੱਥੇ ਬੱਚਿਆਂ ਨੂੰ ਵੀ ਸਮਝਣਾ ਪੈਣਾ ਹੈ ਵੀ ਜਿਹੜਾ ਕਿ ਇੱਥੇ ਅਠਾਰਾਂ ਸਾਲ ਦੇ ਛੋਟੇ ਬੱਚੇ ਨੇ ਉਹ ਗੁਰੇਜ਼ ਕਰਨ, ਤਾਂ ਜੋ ਦਿੱਕਤ ਜਿਹੜੀ ਕਿ ਉਹ ਕਿਸੇ ਵੀ ਤਰ੍ਹਾਂ ਦੀ ਜੇ ਬੱਚਿਆਂ ਨੂੰ ਜਾਂ ਉਹਨਾਂ ਦੇ ਮਾਪਿਆਂ ਨੂੰ ਨਾ ਹੋਵੇ। ਤਾਂ ਇੱਥੇ ਏਡੀਸੀਪੀ ਟ੍ਰੈਫਿਕ ਵੀ ਹਰਪਾਲ ਸਿੰਘ ਵੀ ਨੇ, ਉਹਨਾਂ ਨੇ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੀ ਅਗਵਾਈ ਵਿੱਚ ਜਿਹੜੀ ਕਿ ਨਾਕੇਬੰਦੀ ਕੀਤੀ ਗਈ ਹੈ ਔਰ ਜਿੱਥੇ ਕਿ ਛੋਟੇ ਬੱਚੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਮਾਪਿਆਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਮੋਬਾਈਲ ਤੇ, ਜਿਹੜਾ ਕਿ ਪਿੱਛੇ ਇਕੱਤੀ ਅਗਸਤ ਤੱਕ ਤੋਂ ਬਾਅਦ ਜਿਹੜਾ ਕਿ ਸਖਤੀ ਕੀਤੀ ਗਈ ਹੈ, ਕਿਉਂਕਿ ਵੀਹ ਦਿਨ ਦੀ ਜਿਹੜੀ ਕਿ ਰਿਲੈਕਸੇਸ਼ਨ ਦਿੱਤੀ ਗਈ ਸੀ, ਤਾਂ ਹੁਣ ਉਸ ਤੋਂ ਬਾਅਦ ਤਿੰਨ ਦਿਨ ਉੱਪਰ ਹੋ ਚੁੱਕੇ ਨੇ, ਪਰ ਫਿਲਹਾਲ ਤੱਕ ਵੀ ਜਿਹੜੇ ਕਿ ਟੀਨੇਜਰ ਨੇ ਉਹ ਟੂ ਵੀਲਰਸ ਤੇ ਫੋਰ ਵੀਲਰਸ ਤੇ ਵਿਖਾਈ ਦੇ ਰਹੇ ਨੇ। ਇਸ ਕਰਕੇ ਜਿਹੜਾ ਕਿ ਅੱਜ ਪੁਲਿਸ ਵੱਲੋਂ ਜਿਹੜੀ ਕਿ ਸਰਪ੍ਰਾਈਜ਼ ਚੈਕਿੰਗ ਜਿਹੜੀ ਕਿ ਕੀਤੀ ਜਾ ਰਹੀ ਹੈ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਦੀ ਅਗਵਾਈ ਵਿੱਚ ਜਿਹੜੀ ਕਿ ਨਾਕੇਬੰਦੀ ਇੱਥੇ ਕੀਤੀ ਗਈ ਹੈ, ਜਿਹੜੇ ਕਿ ਟੀਨੇਜਰ ਬੱਚੇ ਨੇ ਉਹਨਾਂ ਦੇ ਖਿਲਾਫ ਜਿਹੜੀ ਕਿ ਹੁਣ ਕਾਰਵਾਈ ਜਿਹੜੀ ਕਿ ਵੇਖਣ ਨੂੰ ਮਿਲੀ ਹੈ। ਸਰ, ਕੀ ਕਹਿਣਾ ਜੀ ਅੱਜ ਜਿਹੜੇ ਨਾਕੇ ਲਗਾਏ ਗਏ ਨੇ ਉਹਦੇ ਬਾਰੇ ਕੀ ਕਹਿਣਾ?
ਇਹ ਨਾਕੇ ਜੀ ਸਾਰੇ ਸ਼ਹਿਰ ਦੇ ਵਿੱਚ ਹੀ ਸਕੂਲਾਂ ਦੇ ਲਾਗੇ ਚਾਗੇ ਲਾਏ ਗਏ ਆ। ਇਹ ਨਾਕੇ ਲਾਉਣ ਦਾ ਮਕਸਦ ਆ ਕਿ ਜਿਹੜੇ ਬੱਚਿਆਂ ਨੇ ਕਾਨੂੰਨ ਦੀ ਪਾਲਣਾ ਨਹੀਂ ਕਰ ਰਹੇ, ਉਹਨਾਂ ਦੇ ਅਸੀਂ ਚਲਾਨ ਕੀਤੇ ਜਾ ਰਹੇ ਆ ਔਰ ਨਾਲ ਇਹਦੇ ਥੋੜ੍ਹੀ ਜਿਹੀ ਅਵੇਅਰ ਵੀ ਹੋ ਰਹੇ ਨੇ ਜਿਨ੍ਹਾਂ ਨੂੰ ਨਹੀਂ ਪਤਾ। ਵੇਖੋ, ਕਈ ਇਹ ਜਿਹੜੀ ਇਹ ਸਾਡੀ ਇਸ ਨਾਕਾਬੰਦੀ 'ਚ ਜਿਹੜੀ ਗੱਲ ਸਾਹਮਣੇ ਆਈ ਆ, ਉਹ ਇਹ ਆਈ ਆ ਕਿ ਜਿਹੜੇ ਕੁਝ ਜਿਨ੍ਹਾਂ ਨੇ ਦਫ਼ਤਰ ਖੋਲ੍ਹੇ ਨੇ ਲਾਇਸੈਂਸ ਬਣਾਉਣ ਦੇ, ਉਹਨਾਂ ਨੇ ਉਹਨਾਂ ਨੂੰ ਮਿਸਗਾਈਡ ਕਰ ਦਿੱਤਾ ਕਿ ਤੁਹਾਨੂੰ ਤੁਸੀਂ ਐਕਟਿਵਾ ਤੇ ਜੁਪੀਟਰ ਚਲਾ ਸਕਦੇ, ਜਦੋਂ ਕਿ ਉਹ ਪੰਜਾਹ ਸੀਸੀ ਤੋਂ ਉੱਪਰ ਨਹੀਂ ਚਲਾ ਸਕਦੇ। ਇਸ ਕਰਕੇ ਇਹਨਾਂ ਨੂੰ ਬੇਨਤੀ ਆ ਕਿ ਇਹ ਸਾਰੇ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਕਿ ਪੰਜਾਹ ਸੀਸੀ ਤੋਂ ਉੱਪਰ ਜਿਹੜੇ ਸੋਲਾਂ ਤੋਂ ਅਠਾਰਾਂ ਸਾਲ ਦਾ ਬੱਚਾ, ਉਹ ਪੰਜਾਹ ਸੀਸੀ ਤੋਂ ਉੱਪਰ ਕੋਈ ਵੀ ਵਹੀਕਲ ਨਾ ਚਲਾਵੇ।
ਪੰਜਾਹ ਸੀਸੀ ਦੇ ਵਹੀਕਲ ਅਵੇਲੇਬਲ ਹੈ ਮਾਰਕੀਟ?
ਹਾਂਜੀ, ਹੈਗੇ ਜੀ। ਇਹ ਛੋਟੀਆਂ ਮੋਪੇਡ ਜਿਹੜੀਆਂ ਜੀ, ਛੋਟੀਆਂ ਛੋਟੀਆਂ ਇੱਥੇ ਨ- ਲਏ ਬੱਚਿਆਂ ਨੇ ਲਈਆਂ ਨੇ ਨਿਆਂ ਨੇ। ਆਹ ਜਿਹੜੀਆਂ ਹੁਣ ਤਾਂ ਇਲੈਕਟ੍ਰੋਨਿਕ ਆ ਗਈਆਂ ਜੀ ਬੜੀਆਂ ਵਧੀਆ, ਉਹ ਬਹੁਤ ਸਾਰੇ ਬੱਚਿਆਂ ਨੇ ਲੈ ਲਈਆਂ ਜੀ ਤੇ ਇਹ ਉਹ ਲੈ ਰਹੇ ਨੇ। ਕਈ ਬੱਚੇ ਵੇਖੋ, ਤੁਸੀਂ ਦੇਖਿਆ ਹੋਊਗਾ, ਪੇਰੈਂਟਸ ਲੈ ਕੇ ਬੱਚਿਆਂ ਨੂੰ ਛੱਡਣ ਆ ਰਹੇ ਨੇ। ਬਹੁਤ ਸਾਰਾ ਜਿਹੜਾ ਵਾ ਅਵੇਅਰਨੈਸ ਹੋ ਚੁੱਕੀ ਆ। ਜਿਹੜੇ ਕੋਈ ਜ- ਨਹੀਂ ਸੁਧਰਨਾ ਚਾਹੁੰਦੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ।
ਪਰ ਬਹੁਤ ਸਾਰੇ ਬੱਚੇ ਦੇਖਿਆ ਜਾ ਰਿਹਾ ਵੀ ਪ੍ਰਾਈਵੇਟ ਪਾਰਕਿੰਗ ਵਿੱਚ ਆਪਣੇ ਵਹੀਕਲ ਲਗਾ ਕੇ ਤੇ ਬਾਅਦ 'ਚ ਸਕੂਲ ਚਲੇ ਜਾਂਦੇ ਨੇ।
ਉਹ ਇਸ ਤਰ੍ਹਾਂ ਵਾ ਜੀ, ਉਹਨਾਂ ਨੇ ਸਕੂਲਾਂ ਨੇ ਜਿਹੜੇ ਬੱਚਿਆਂ ਦੀ ਏਜ ਨਹੀਂ ਹੈਗੀ ਤੇ ਫੇਰ ਵੀ ਵਹੀਕਲ ਲੈ ਕੇ ਆ ਰਹੇ ਆ, ਉਹ ਸਾਰੇ ਬੰਦਿਆਂ ਬੱਚਿਆਂ ਨੇ ਉਹਨਾਂ ਨੇ ਪਾਰਕਿੰਗ ਨੂੰ ਮਨਾ ਕਰ ਦਿੱਤਾ। ਉਹਨਾਂ ਨੇ ਆਪਣੇ ਵਹੀਕਲ ਜਿਹੜੇ ਆ ਪ੍ਰਾਈਵੇਟ ਪਾਰਕਿੰਗ ਚ ਲਾਤੇ ਆ। ਆਹ ਦੇਖੋ, ਬਾਹਰ ਖੜੇ ਆ ਇਹ ਸਾਰੇ ਜਿਹੜੇ ਆ, ਇਹ ਬਾਹਰ ਪਾਰਕਿੰਗ ਜਿਹੜੇ ਆ ਉੱਥੇ ਖਲੋ ਕੇ ਤੇ ਆਪਣੇ ਵਹੀਕਲ ਵੇਟ ਕਰ, ਕਿਉਂਕਿ ਬਾਹਰ ਪੁਲਿਸ ਖੜੀ ਆ, ਹੁਣ ਵਹੀਕਲ ਇਹ ਕੱਢ ਨਹੀਂ ਸਕਦੇ। ਇਸ ਕਰਕੇ ਹੁਣ ਆਪਣੇ ਪੇਰੈਂਟਸ ਨੂੰ ਬੁਲਾਉਣਗੇ। ਅਸੀਂ ਇਹਦੇ 'ਚ ਹੀ ਵੇਖਦੇ ਹਾਂ ਵੀ ਪੇਰੈਂਟਸ ਆਉਣਗੇ, ਆਪਾਂ ਉਹਨਾਂ ਨੂੰ ਵੀ ਜਾਣਕਾਰੀ ਦੇਵਾਂਗੇ ਤਾਂ ਕੱਲ੍ਹ ਨੂੰ ਇਹ ਬੰਦ ਕਰ ਦੇਣ, ਕੱਲ੍ਹ ਨੂੰ ਲੈ ਕੇ।
ਪਰ ਵੀਹ ਦਿਨ ਦੀ ਰਿਲੈਕਸੇਸ਼ਨ ਦਿੱਤੀ ਗਈ ਸੀਗੀ, ਕਿਉਂਕਿ ਇਕੱਤੀ ਅਗਸਤ ਤੋਂ ਬਾਅਦ ਵੀਹ ਦਿਨ ਦੀ ਰਿਲੈਕਸੇਸ਼ਨ ਦਿੱਤੀ ਗਈ ਸੀ। ਕਿਆ ਉਸ ਦੌਰਾਨ ਪੁਲਿਸ ਵੱਲੋਂ ਜਾਗਰੂਕਤਾ ਵੀ ਸੈਮੀਨਾਰ ਆਯੋਜਿਤ ਕੀਤੇ ਗਏ ਨੇ?
ਬਹੁਤ ਕੀਤੇ ਗਏ ਜੀ, ਹਰ ਮੈਂ ਮੇਰੇ ਵੱਲੋਂ ਖੁਦ ਕੀਤੇ ਗਏ ਨੇ। ਸਾਡੀ ਇੱਕ ਪੱਕੀ ਵੱਖਰੀ ਟੀਮ ਲੱਗੀ ਆ। ਇਸ ਕਰਕੇ ਬਹੁਤ ਜਗ੍ਹਾ ਹਰ ਕੋਈ ਸਕੂਲ ਛੱਡਿਆ ਨਹੀਂ ਜੀ ਜਿੱਥੇ ਨਹੀਂ ਅਸੀਂ ਕੀਤੇ।
ਕੁਛ ਲੱਗਦਾ ਵੀ ਜਾਗਰੂਕਤਾ ਆਈ ਮਾਪਿਓ ਵਿੱਚ, ਬੱਚਿਆਂ ਵਿੱਚ?
ਬਹੁਤ ਜਾਗ ਬਹੁਤ ਜਾਗਰੂਕਤਾ ਹੈ ਜੀ। ਤੁਸੀਂ ਦੇਖਣਾ ਇੱਥੇ ਤੇ ਲਾਈਨ 'ਚ ਵਹੀਕਲ ਇੰਨੇ ਬੱਚਿਆਂ ਕੋਲ ਹੁੰਦੇ ਸੀ ਜਿੰਨੇ ਸਵਾਲ ਹੀ ਨਹੀਂ। ਹੁਣ ਤੁਸੀਂ ਦੇਖ ਲਓ ਆਹ ਹਰ ਕਿਸੇ ਸਕੂਲ 'ਚ ਆ ਪੰਜ ਸੱਤ ਮਿੰਟ 'ਚ ਜਿਹੜੇ ਥੋੜ੍ਹੇ ਜਿਹੇ ਵਹੀਕਲ ਲੈ ਕੇ ਚੱਲ ਗਏ ਆ, ਬਾਕੀ ਸਭ ਆਟੋਆਂ 'ਚ ਬਹਿ ਕੇ ਜਾ ਰਹੇ।
ਹੁਣ ਕੀ ਬੱਚਿਆਂ ਨੂੰ ਤੁਸੀਂ ਕਿਹਾ ਵਾ? ਕਿਉਂਕਿ ਬੱਚੇ ਤੁਸੀਂ ਟੀਨੇਜਰ ਜਿਹੜੇ ਤੁਸੀਂ ਖਿਲਾਰੇ ਵੀ ਨੇ ਬੱਚੇ, ਉਹਨਾਂ ਦੇ ਉਮਰ ਵੀ ਚੈੱਕ ਕੀਤੀ, ਮਾਪਿਆਂ ਨਾਲ ਵੀ ਗੱਲਬਾਤ ਕੀਤੀ ਗਈ ਹੈ।
ਮੈਂ ਜੀ ਉਹਦੇ 'ਚ ਹੈ ਜੀ, ਥੋੜ੍ਹੇ ਜਿਹੇ ਬੱਚੇ ਉਹ ਨੇ ਜਿਨ੍ਹਾਂ ਦੇ ਪੇਰੈਂਟਸ ਨੂੰ ਪਤਾ ਨਹੀਂ ਸੀ, ਉਹਨਾਂ ਪੇਰੈਂਟਸ ਨਾਲ ਗੱਲ ਕੀਤੀ ਨੇ, ਉਹਨਾਂ ਨੇ ਇਹੋ ਹੀ ਆ ਕਿ ਜਿਹੜੇ ਜੀ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਐਕਟਿਵਾ ਚਲਾ ਸਕਦੇ ਆ, ਤੇ ਅਸੀਂ ਤੇਰੇ ਕੋਲ ਮੋਟਰਸਾਈਕਲ ਖੜਾ ਕਰਾ ਲਿਆ ਤੇ ਐਕਟਿਵਾ ਲੈ ਦਿੱਤੀ ਹੈ, ਤੇ ਹੁਣ ਨਹੀਂ ਸਾਨੂੰ ਅੱਜ ਪਤਾ ਲੱਗ ਗਿਆ ਵਾ, ਤੇ ਤੁਸੀਂ ਅਸੀਂ ਗਾਂਹ ਵਾਸਤੇ ਇਹਨੂੰ ਛੋਟੀ ਮੋਪੜ ਲੈ ਦੇਣਗੇ ਅਸੀਂ। ਜਿਹੜੇ ਨਹੀਂ, ਅੱਜ ਕੁਝ ਚਲਾਨ ਕੀਤੇ ਸਿਰਫ ਮੋਟਰਸਾਈਕਲਾਂ ਵਾਲੇ, ਜਿਨ੍ਹਾਂ ਕੋਲ ਬੁਲਟ ਤੇ ਦੂਜੇ ਮੋਟਰਸਾਈਕਲ, ਜਾਂ ਜਿਹੜੇ ਬੱਚਿਆਂ ਨੂੰ ਅਸੀਂ ਕੱਲ ਵਾਰਨਿੰਗ ਕੀਤੀ ਸੀ, ਉਹਨਾਂ ਚੋਂ ਕੁਝ ਬੱਚਿਆਂ ਦੇ ਚਲਾਨ।
ਮਤਲਬ ਅੱਜ ਅੱਜ ਕੋਈ ਕਾਰਵਾਈ ਤਾਂ ਨਹੀਂ ਕੀਤੀ ਗਈ? ਪਰ ਜੁਰਮਾਨੇ ਦੀ ਵੀ ਗੱਲ ਆਖੀ ਗਈ ਸੀ, ਉੱਥੇ ਸਜ਼ਾ ਦੀ ਵੀ ਗੱਲ ਆਖੀ ਗਈ ਸੀ।
ਹਾਂਜੀ, ਉਹ ਜੇ ਕੋਰਟ ਕਰੇਗੀ ਜੀ, ਕੋਰਟ ਨੂੰ ਭੇਜ ਦਿੱਤਾ ਲਿਖ ਕੇ, ਕੋਰਟ ਜੁਰਮਾਨਾ ਕਰ ਰਹੀ।
ਬਿਲਕੁਲ, ADCP Harpal Singh ਜਿਨ੍ਹਾਂ ਦੀ ਅਗਵਾਈ ਵਿੱਚ ਜਿਹੜੀ ਕਿ ਇੱਥੇ ਨਾਕੇਬੰਦੀ ਕੀਤੀ ਗਈ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਜਿਹੜੇ ਬੱਚੇ ਨੇ ਕਾਫੀ ਉਹ ਜ਼ਿਆਦਾ ਸ਼ਰਾਰਤਾਂ ਵੀ ਕਰਦੇ ਨੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇੱਥੇ ਬਿਲਕੁਲ ਸਕੂਲ ਦੇ ਕੋਲ ਹੀ ਪਾਰਕਿੰਗ ਵੀ ਨੇ ਪ੍ਰਾਈਵੇਟ। ਬੱਚੇ ਕੀ ਕਰਦੇ ਨੇ, ਆਪਣੇ ਵਾਹਨ ਜਿਹੜੇ ਨੇ ਇੱਥੇ ਪਾਰਕ ਕਰਦੇ ਨੇ, ਕਿਉਂਕਿ ਸਕੂਲ ਮੈਨੇਜਮੈਂਟ ਵੱਲੋਂ ਸਿੱਧਾ ਸਿੱਧਾ ਜਿਹੜੇ ਟੀਨੇਜਰ ਬੱਚੇ ਨੇ ਉਹਨਾਂ ਨੂੰ ਮਨਾਹੀ ਕੀਤੀ ਗਈ ਹੈ। ਜਿਹੜੇ ਕਿ ਵਹੀਕਲ ਤੇ ਆਉਂਦੇ ਸੀ, ਆਪਣੇ ਫੋਰ ਵੀਲਰ ਜਾਂ Two Wheeler ਤੇ ਆਉਂਦੇ ਸੀ, ਉਹਨਾਂ ਨੂੰ ਮਨਾਹੀ ਕੀਤੀ ਗਈ ਹੈ, ਕਿਉਂਕਿ ਹੁਣ ਜਿਹੜੀ ਕਿ ਸਖਤੀ ਵੇਖਣ ਵਿੱਚ ਆ ਰਹੀ ਹੈ, ਕਿਉਂਕਿ ਇਕੱਤੀ ਅਗਸਤ ਤੋਂ ਬਾਅਦ ਜਿਹੜਾ ਕਿ ADGP ਟ੍ਰੈਫਿਕ ਏਐਸ ਰਾਏ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਸੀਗੇ ਪੰਜਾਬ ਦੇ ਜਿੰਨੇ ਵੀ ਟ੍ਰੈਫਿਕ ਵਿੰਗ ਨੇ ਉਹਨਾਂ ਨੂੰ ਵੀ, ਅਧਿਕਾਰੀ ਨੂੰ ਵੀ, ਕਿਉਂਕਿ ਲਗਾਤਾਰ ਵੇਖਣ ਵਿੱਚ ਆ ਰਿਹਾ ਸੀ ਕਿ ਟੀਨੇਜਰ ਜਿਹੜੇ ਬੱਚੇ ਨੇ ਉਹ Two Wheeler ਤੇ ਫੋਰ ਵੀਲਰ ਚਲਾਉਂਦੇ ਨੇ, ਜਿਸ ਨਾਲ ਕਿ ਐਕਸੀਡੈਂਟ ਹੁੰਦੇ ਨੇ ਤੇ ਉਹ ਜਿਹੜੇ ਕਿ ਆਪ ਵੀ ਜਿਹੜੀ ਕਿ ਉਹਨਾਂ ਦੀ ਜਾਨ ਖਤਰੇ ਵਿੱਚ ਪੈਂਦੀ ਹੈ। ਤਾਂ ਹੁਣ ਅੱਜ ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੀ ਹੈ ਟ੍ਰੈਫਿਕ ਪੁਲਿਸ, ਔਰ ਜਿੱਥੇ ਕਿ ਕੁਝ ਬੱਚਿਆਂ ਦੇ ਚਲਾਨ ਵੀ ਕੱਟੇ ਗਏ ਨੇ ਜਿਹੜੇ ਮੋਟਰਸਾਈਕਲ ਤੇ ਨੇ, ਔਰ ਕੁਝ ਨੂੰ ਸਮਝਾਇਆ ਵੀ ਗਿਆ ਵੀ ਆਉਣ ਵਾਲੇ ਦਿਨਾਂ ਵਿੱਚ ਹੁਣ ਜਿਹੜਾ ਕਿ ਇਹ ਚੀਜ਼ਾਂ ਨਹੀਂ ਚੱਲਣਗੀਆਂ ਔਰ ਸਖਤ ਕਾਰਵਾਈ ਜਿਹੜੀ ਕਿ ਉਹ ਕੀਤੀ ਜਾਵੇਗੀ। ਜਿਹੜੇ ਬੱਚੇ ਨੇ, ਛੋਟੇ ਬੱਚੇ ਨੇ, ਅੰਡਰ ਏਜ ਨੇ, ਉਹ Two Wheeler ਜਾਂ ਫੋਰ ਵੀਲਰ ਚਲਾਉਂਦੇ ਹੋਏ ਫੜੇ ਗਏ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।